ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਵੀ PAKHANDWAD ਗੁਰਦੁਆਰਿਆਂ ਦੇ ਵਿੱਚ ਇਸ ਵਕਤ ਚੱਲ ਰਿਹਾ ਹੈ, ਉਸ PAKHANDWAD ਦਾ ਗੁਰਮਤਿ ਸਿਧਾਂਤਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਜਿੰਨੇ ਵੀ ਇਹ ਗੁਰਦੁਆਰਿਆਂ ਦੇ ਚੌਧਰੀ ਬਣੇ ਨੇ, ਓਹੋ ਸੌਰੀ, ਮੈਂ ਇੱਕ ਸ਼ਬਦ ਹੋਰ ਵਰਤਦਾ ਹਾਂ ਵਰਤਣ ਨਾਲ, ਘੜਾਮ ਚੌਧਰੀ, ਸਵਾਦ ਜਿਹਾ ਆਉਂਦਾ ਜਦੋਂ ਇਹ ਸ਼ਬਦ ਵਰਤਦੇ ਹਾਂ ਨਾ, ਕਿਉਂਕਿ ਇਹ ਉਹਨਾਂ ਲੋਕਾਂ ਲਈ ਵਰਤਦਾ ਮੈਂ ਜਿਹੜੇ ਬੰਦੇ ਘੜਾਮ ਚੌਧਰੀ ਹੈਗੇ ਨੇ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਸਿਧਾਂਤ ਮਿੱਟੀ ਦੇ ਵਿੱਚ ਰੋਲਿਆ, ਜਿਹੜੇ ਹਰ ਦਿਨ ਰੋਜ਼ ਨਾ ਰੋਜ਼ ਕੋਈ ਨਾ ਕੋਈ PAKHANDWAD ਕਰਦੇ ਰਹਿੰਦੇ ਆ। ਇੱਕ ਪਟਿਆਲਾ ਦੇ ਵਿੱਚ ਬਹਾਦਰਗੜ੍ਹ ਦੇ ਕੋਲ ਸਮਸਪੁਰ ਪਿੰਡ ਹੈ ਕੋਈ, ਉੱਥੇ ਇੱਕ ਛਟੀ ਰੱਖੀ ਬੈਠੇ ਨੇ, ਕਹਿੰਦੇ ਇਹ ਛਟਾ ਸਾਹਿਬ ਹੈ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਕਹਿੰਦੇ ਇਹ ਬਖਸ਼ਿਸ਼ ਹੈ। ਇਹਦੇ ਨਾਲ ਕਹਿੰਦੇ ਹਲਕੇ ਕੁੱਤੇ ਦਾ ਵੱਢਿਆ ਹੋਇਆ ਬੰਦਾ ਠੀਕ ਹੋ ਜਾਂਦਾ ਹੈ। ਕੋਈ ਕੋਹੜੀ ਹੋਵੇ, ਕੋਈ ਕੈਂਸਰ ਹੋਵੇ, ਗਲ ਦੇ ਵਿੱਚ ਗੜ ਹੋਣ, ਟੌਂਸਰ ਜਿਹਨੂੰ ਕਹਿੰਦੇ ਆ, ਕਹਿੰਦੇ ਬਸ ਜਿਹਦੇ ਵੀ ਇਹ ਸਿਰ 'ਤੇ ਰੱਖ ਦਈਏ ਜਾਂ ਜਿਹੜਾ ਵੀ ਇਹਦੇ ਨਾਲ ਛੂਹ ਜਾਂਦਾ ਜਾਂ ਇਹ ਛਟੀ ਛੂਹ ਜਾਂਦੀ ਹੈ, ਉਹਦੇ ਰੋਗ ਦੂਰ ਹੋ ਜਾਂਦੇ ਆ। ਮੈਂ ਇੱਕ ਬੇਨਤੀ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਦੇ ਵਿੱਚ ਜੇ ਕੋਈ ਪ੍ਰਚਾਰਕ, ਕੋਈ ਬਾਬਾ, ਕੋਈ ਡੇਰੇ ਦਾ ਘੜਾਮ ਚੌਧਰੀ ਇਹ ਅਰਥ ਕਰਦੇ ਵੀ ਇਹ ਤੁਕ ਦੇ ਵਿੱਚ, ਇਹ ਸ਼ਬਦ ਦੇ ਵਿੱਚ ਜਿਹੜਾ ਦੁਨਿਆਵੀ ਸਰੀਰਕ ਰੋਗ ਹੈ ਉਹਦੇ ਇਲਾਜ ਵਾਸਤੇ ਗੁਰੂ ਪਾਤਸ਼ਾਹ ਨੇ ਗੱਲ ਕਰੀ ਹੋਵੇ, ਇਹ ਚੈਲੰਜ ਹੈ। ਜਿੱਡਾ ਮਰਜ਼ੀ ਆਪਣੇ ਆਪ ਨੂੰ ਬ੍ਰਹਮ ਗਿਆਨੀ ਅਖਵਾਉਂਦਾ ਹੋਵੇ, ਜਿੱਡਾ ਮਰਜ਼ੀ ਕਥਾਵਾਚਕ ਅਖਵਾਉਂਦਾ ਹੋਵੇ, ਜਾਂ ਕੋਈ ਡੇਰੇ ਦਾ ਮਾਲਕ, ਘੜਾਮ ਚੌਧਰੀ ਗੁਰਦੁਆਰੇ ਦਾ ਮਾਲਕ ਹੋਵੇ, ਸਭ ਨੂੰ ਚੈਲੰਜ ਹੈ। ਇਹ ਜਿਹੜੇ ਪਖੰਡ ਕਰ ਰਹੇ ਨੇ ਨਾ, ਇੱਥੇ ਜੋੜਾ ਪਿਆ ਜੀ, ਜੇ ਹਲਕੇ ਕੁੱਤੇ ਦਾ ਵੱਢਿਆ ਹੋਵੇ ਇਹਦੇ ਨਾਲ ਠੀਕ ਹੋ ਜੂ, ਮੈਂ ਗਰੰਟੀ ਦਿੰਦਾ ਇਹ ਬਕਵਾਸ ਕਰਦੇ ਆ। ਇਹਦੇ ਨਾਲ ਹੋ ਪਤਾ ਕੀ ਰਿਹਾ, ਇੱਥੇ ਰਾੜੇ ਨਾ ਜਿਹਨੂੰ ਸਾਹਿਬ ਕਹਿੰਦੇ ਆ, ਇੱਕ ਬੰਦਾ ਜਾਂਦਾ ਸੀ, ਉਹਨੂੰ ਬਿਮਾਰੀ ਸੀ ਜਿਹੜੀ ਖੁਰਕ ਪਈ ਹੁੰਦੀ ਹੈ।
ਤੇ ਉਹਨੂੰ ਡਾਕਟਰ ਨੇ ਦਵਾਈ ਲਿਖਤੀ, 3-4 ਗੋਲੀਆਂ ਖਾਂਦਾ ਸੀ ਰੋਜ਼, ਇੱਕ ਮੱਲ੍ਹਮ ਆਪਣੇ ਉਹ ਜ਼ਖਮਾਂ 'ਤੇ ਲਾਉਂਦਾ ਸੀ। ਤੇ ਪਰ ਹੁੰਦਾ ਕੀ ਸੀ, ਉਹ ਗੋਲੀਆਂ ਉੱਥੇ ਜੇ ਕੋਈ ਬਾਬਾ ਹੁੰਦਾ ਸੀ ਉਹਨੂੰ ਫੜਾ ਦਿੰਦਾ ਸੀ, ਉਹ ਵਾਹਿਗੁਰੂ ਕਹਿ ਕੇ ਉਹ ਗੋਲੀਆਂ ਫੜਾ ਦਿੰਦਾ ਸੀ, ਉਹਨੂੰ ਦਵਾਈ ਫੜਾ ਦਿੰਦਾ ਸੀ, ਆਹ ਗੋਲੀਆਂ ਖਾ ਲੈ ਤੇ ਆਹ ਮੱਲ੍ਹਮ ਲਾ ਲੈ। ਹੁਣ ਸਵਾਲ ਇਹ ਹੈ ਵੀ ਚਾਹੇ ਤਾਂ ਉਹ ਪਖੰਡੀ ਇਹ ਕਹਿਣ ਵੀ ਗੋਲੀਆਂ ਖਾਣ ਦੀ ਲੋੜ ਨਹੀਂ, ਮੱਲ੍ਹਮ ਲਾਉਣ ਦੀ ਲੋੜ ਨਹੀਂ, ਕੋਈ ਟੀਕਾ ਵਗੈਰਾ ਇੰਜੈਕਸ਼ਨ ਵਗੈਰਾ ਲਾਉਣ ਦੀ ਲੋੜ ਨਹੀਂ, ਇਕੱਲਾ ਅਸੀਂ ਆਸ਼ੀਰਵਾਦ ਦੇ ਕੇ ਠੀਕ ਕਰ ਦਿਆਂਗੇ, ਸਵਾਲ ਤਾਂ ਫੇਰ ਹੈ। ਇਹ ਹਰਾਮਖੋਰ ਨਾਲੇ ਕਹਿਣਗੇ ਤੁਸੀਂ ਡਾਕਟਰ ਕੋਲੇ ਜਾਓ, ਸ਼ਰਧਾ ਰੱਖੋ ਗੁਰੂ ਪਾਤਸ਼ਾਹ ਤੇ, ਗੁਰੂ ਪਾਤਸ਼ਾਹ ਰਹਿਮਤ ਕਰਨਗੇ। ਹਲਕੇ ਕੁੱਤੇ ਦਾ ਬੰਦਾ ਹੋਵੇ ਵੱਢਿਆ, ਤੁਸੀਂ ਟੀਕੇ ਨਾ ਲਵਾਇਓ ਫਿਰ ਧੁੰਨੀ ਦੇ ਵਿੱਚ, ਬਿਨਾਂ ਟੀਕੇ ਲਵਾਉਣ ਤੋਂ ਤੁਸੀਂ ਜੋੜੇ ਨਾਲ ਠੀਕ ਕਰਕੇ ਦਿਖਾਇਓ, ਛਟੀ ਨਾਲ ਠੀਕ ਕਰਕੇ ਦਿਖਾਇਓ। ਇੱਕ ਘਟਨਾ ਐਡ ਕਰਨੀ ਹੈ, ਜਿਹੜੇ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਗੱਲ ਕਰਦੇ ਹਾਂ, ਗੁਰਦੁਆਰਾ ਬੰਗਲਾ ਸਾਹਿਬ ਦੀ ਗੱਲ ਕਰਦੇ ਹਾਂ, ਉਹਨਾਂ ਦੇ ਜੀਵਨ ਵਿੱਚ ਇੱਕ ਘਟਨਾ ਹੈ। ਕਹਿੰਦੇ ਇਹ ਗੂੰਗੇ ਦੇ ਕੋਲੋਂ ਸਿਰ ਤੇ ਛੜੀ ਰੱਖ ਕੇ ਗੀਤਾ ਦੇ ਅਰਥ ਕਰਵਾਤੇ ਸੀ। ਇਹ ਜਾਣ ਬੁੱਝ ਕੇ ਸਾਡੇ ਜਿਹੜੇ ਪ੍ਰਚਾਰਕ ਨੇ ਇਹ ਝੂਠੀਆਂ ਗੱਪਾਂ ਮਾਰ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਉਸ ਵਕਤ ਜਿਹੜੀ ਇਹ ਘਟਨਾ ਹੈਗੀ ਆ, ਸਿਰ ਤੇ ਛੜੀ ਰੱਖ ਕੇ ਜਿਹੜੇ ਉਸ ਗੂੰਗੇ ਦੇ ਕੋਲੋਂ ਗੀਤਾ ਦੇ ਅਰਥ ਕਰਵਾਏ ਨੇ, ਅਸਲ ਵਿੱਚ ਗੱਲ ਕੀ ਹੈ, ਪ੍ਰਚਾਰਕ ਨੂੰ ਅੱਜ ਵੀ ਸੱਚ ਬੋਲਣ ਦੀ ਆਜ਼ਾਦੀ ਨਹੀਂ ਹੈਗੀ। ਉਦੋਂ ਗੁਰੂ ਪਾਤਸ਼ਾਹ ਨੇ ਇਹ ਸਮਝਾਇਆ ਸੀ ਕਿ ਜਿਹਨੂੰ ਤੁਸੀਂ ਗੂੰਗਾ ਬਣਾ ਕੇ ਰੱਖਿਆ ਹੋਇਆ ਨਾ, ਰਜਵਾੜਾ ਸ਼ਾਹੀ ਜਿਹੜੀ ਦੁਨੀਆ ਹੈ ਉਹਦੇ ਵਿੱਚ ਜੇ ਕੋਈ ਕਮਜ਼ੋਰ ਬੰਦਾ ਹੋਵੇ, ਉਹਦੇ ਕੋਲੇ ਕਲਾ ਹੋਵੇ, ਉਹਨੂੰ ਬੋਲਣ ਨਹੀਂ ਦਿੱਤਾ ਜਾਂਦਾ। ਗੂੰਗੇ ਤੋਂ ਭਾਵ ਇਹ ਨੇ। ਤੁਸੀਂ ਇੱਕ ਕਹਾਵਤ ਸੁਣੀ ਹੈ, ਜੇ ਕੋਈ ਬੰਦਾ ਤੁਹਾਨੂੰ ਕੋਈ ਬੋਲ ਕੇ ਜਵਾਬ ਨਾ ਦੇਵੇ, ਤੁਸੀਂ ਕਹਿੰਦੇ ਤੇਰੇ ਮੂੰਹ ਵਿੱਚ ਤੰਦੂਆ ਪਿਆ ਹੋਇਆ, ਤੇਰੀ ਜ਼ਬਾਨ ਵਿੱਚ, ਤੂੰ ਬੋਲਦਾ ਕਿਉਂ ਨਹੀਂ? ਇਹ ਸੱਚਾਈ ਸੀ ਉਸ ਵਕਤ ਦੀ, ਅਸੀਂ ਉਹਨੂੰ ਕਰਾਮਾਤਾਂ ਵਾਲੇ ਪਾਸੇ ਜੋੜ ਲਿਆ। ਮੈਂ ਜਿਹੜੀ ਗੱਲ ਤੁਹਾਡੇ ਨਾਲ ਅੱਜ ਕਰਨੀ ਚਾਹੁੰਦਾ, ਬੜਿਆਂ ਦੇ ਮਿਰਚਾਂ ਲੱਗਦੀਆਂ ਨੇ, ਬੜੇ ਫਿਰ ਚੀਕਾਂ ਮਾਰਦੇ ਨੇ, ਗੁਰੂ ਸਾਹਿਬ ਤੇ ਇਹ ਤੰਜ ਕੱਸਦੇ ਨੇ, ਇਹਨਾਂ ਨੇ ਗੁਰੂ ਘਰ ਨਾਲ ਮੱਥਾ ਲਾ ਲਿਆ। ਉਹ ਨਹੀਂ ਭਰਾਵੋ, ਮੱਥਾ ਗੁਰੂ ਘਰ ਨਾਲ ਨਹੀਂ, ਨਾ ਸਿਧਾਂਤਾਂ ਨਾਲ ਹੈ, ਮੱਥਾ ਤੁਹਾਡੇ ਪਖੰਡੀਆਂ ਨਾਲ ਹੈ, ਤੁਹਾਡੇ ਪੁਜਾਰੀਆਂ ਨਾਲ ਹੈ, ਜਿਹੜੇ ਤੁਸੀਂ ਗੱਪਾਂ ਮਾਰ ਰਹੇ ਹੋ।
ਮੈਂ ਬਹੁਤੀ ਵਿਦਵਾਨੀ ਤੌਰ ਤੇ ਕੋਈ ਗੱਲ ਨਹੀਂ ਕਰ ਰਿਹਾ, ਸਿੱਧੀਆਂ ਜਿਹੀਆਂ ਗੱਲਾਂ ਕਿਉਂ ਕਰ ਰਿਹਾ? ਕਿਉਂਕਿ ਆਮ ਲੋਕਾਂ ਦੀ ਸਮਝ ਵਿੱਚ ਗੱਲ ਆ ਜੇ, ਪਕੜ ਵਿੱਚ ਆ ਜੇ। ਮੇਰਾ ਮਕਸਦ ਇਹ ਹੁੰਦਾ ਹੈ। ਤੁਸੀਂ ਜਿੱਥੇ ਜਿੱਥੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਗਏ ਨੇ, ਪ੍ਰਚਾਰਕ ਫੇਰੀ ਕਹਿੰਦੇ ਆ, ਉਦਾਸੀਆਂ ਕਹਿੰਦੇ ਆ, ਤੁਸੀਂ ਇੱਕ ਵੀ ਉਦਾਹਰਨ ਦਿਓ ਕਿ ਇੱਥੇ ਗੁਰੂ ਪਾਤਸ਼ਾਹ ਨੇ ਕਿਸੇ ਦੇ ਸਿਰ ਤੇ ਹੱਥ ਰੱਖਤਾ, ਉਹਨੂੰ ਕਹਿਤਾ ਹੋਵੇ ਤੇਰੇ ਗੁਨਾਹ ਮਾਫ, ਤੇਰੇ ਪਾਪ ਮਾਫ, ਕਿਹਾ ਕਿਤੇ? ਯਾਰ ਸੱਜਣ ਠੱਗ ਦੀ ਗੱਲ ਤੁਸੀਂ ਵਾਰ-ਵਾਰ ਸੁਣਾਉਂਦੇ ਹੋ, ਵੱਡੇ ਵੱਡੇ ਰਾਗੀ ਹਰ ਵਕਤ ਸੁਣਾਉਂਦੇ ਆ। ਕੀ ਕਿਹਾ ਸੀ ਉਹਨੇ? ਸੱਜਣ ਠੱਗ ਨੇ ਜਦੋਂ ਸ਼ਬਦ ਸੁਣਿਆ, ਗੁਰੂ ਪਾਤਸ਼ਾਹ ਨੂੰ ਕੀ ਕਿਹਾ ਸੀ? ਜਿਹੜੇ ਸ਼ਬਦ ਕੀਰਤਨ ਦੇ ਰੂਪ ਵਿੱਚ ਪੜ੍ਹੇ ਜਾਂਦੇ ਸੀ, ਉਹਨਾਂ ਸ਼ਬਦਾਂ ਵਿੱਚੋਂ ਇੱਕ ਸ਼ਬਦ ਊਜਲ ਕੈਹਾ ਝਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨ ਉਤਰੈ ਜੇ ਸਿਉ ਧੋਵਾਂ ਤਿਸ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਇਹ ਪੂਰਾ ਸ਼ਬਦ ਪੜ੍ਹਿਆ। ਇਹਦੇ ਵਿੱਚ ਜੋ ਕੁਝ ਗੁਰੂ ਪਾਤਸ਼ਾਹ ਨੇ ਕਿਹਾ, ਪੂਰਾ ਸ਼ਬਦ ਤੁਸੀਂ ਪੜ੍ਹ ਕੇ ਅਰਥ ਕਰ ਲਿਓ। ਸੱਜਣ ਠੱਗ ਨੂੰ ਜਦੋਂ ਇਹ ਕੀਰਤਨ ਹੋਇਆ, ਇਹ ਸ਼ਬਦ ਪੜ੍ਹਿਆ ਗਿਆ, ਇਹਦੇ ਅਰਥਾਂ ਬਾਰੇ ਸਮਝ ਆ ਗਈ। ਜਦੋਂ ਜਿਹੜੀਆਂ ਮਹਿਲਵਾੜੀਆਂ ਸੀ, ਬਾਹਰੋਂ ਉਹ ਚਿੱਤਰੀਆਂ ਹੋਈਆਂ ਸੀ, ਮੈਂ ਕੇਵਲ ਅਰਥ ਕਰ ਰਿਹਾ, ਅੰਦਰੋਂ ਉਹ ਸੱਖਣੀਆਂ ਸੀ, ਰਿਹਾਇਸ਼ ਤੋਂ ਬਿਨਾਂ ਢੱਠੀਆਂ ਹੋਈਆਂ ਸੀ, ਤੇ ਉਹ ਮਨੁੱਖ ਦਾ ਕਿਰਦਾਰ ਦਿਖਾਇਆ। ਅਸਲ ਸੱਜਣ ਕੌਣ ਹੁੰਦੇ ਨੇ? ਮਨੁੱਖ ਦੇ ਜੀਵਨ ਦੇ ਜਿਹੜੇ ਗੁਣ ਹੁੰਦੇ ਨੇ, ਜਿਹੜੇ ਗੁਣ ਸਾਨੂੰ, ਜੇ ਅਸੀਂ ਉਹਨਾਂ ਨੂੰ ਦੈਵੀ ਗੁਣ ਕਹਿ ਸਕਦੇ ਹਾਂ, ਤਾਂ ਉਹ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਵਿੱਚੋਂ ਮਿਲ ਜਾਂਦੇ ਨੇ, ਕਿਸੇ ਵਧੀਆ ਪੁਸਤਕ ਦੇ ਵਿੱਚੋਂ, ਬੁੱਕ ਦੇ ਵਿੱਚੋਂ ਮਿਲ ਜਾਂਦੇ ਨੇ, ਤੇ ਉਹ ਗੁਣ ਮਨੁੱਖ ਦੇ ਜੀਵਨ ਵਿੱਚ ਨਿਭਦੇ ਆ। ਤੇ ਇਹ ਸ਼ਬਦ ਜਦੋਂ ਸੁਣਿਆ ਸੱਜਣ ਠੱਗ ਨੇ, ਉਹਨੇ ਆਪਣੇ ਆਪ ਨੂੰ ਸਰੈਂਡਰ ਕਰ ਦਿੱਤਾ। ਉਹ ਕਹਿਣ ਲੱਗਾ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਜਿਹੜਾ ਤੁਸੀਂ ਸ਼ਬਦ ਪੜ੍ਹਿਆ ਨਾ, ਇਹ ਸਾਰੇ ਔਗਣ ਮੇਰੇ ਵਿੱਚ ਨੇ। ਮੈਂ ਅੱਜ ਤੋਂ ਪ੍ਰਣ ਕਰਦਾ, ਮੈਂ ਅੱਜ ਤੋਂ ਬਾਅਦ ਕੋਈ ਇਹੋ ਜਿਹਾ ਔਗਣ, ਇਹੋ ਜਿਹਾ ਅਪਰਾਧ, ਕੋਈ ਗੁਨਾਹ ਨਹੀਂ ਕਰੂੰਗਾ। ਤੇ ਹੁਣ ਕੀ ਸੀ ਉੱਥੇ? ਪਾਵਨ ਬਾਣੀ ਦਾ ਉਪਦੇਸ਼ ਸੀ ਨਾ, ਜਿਹੜਾ ਸੱਜਣ ਠੱਗ ਨੇ ਸੁਣਿਆ, ਮੰਨ ਲਿਆ। ਇੱਕੋ ਹੀ ਸ਼ਬਦ ਸੁਣਿਆ ਸੀ। ਤੇ ਅਸੀਂ ਗੁਰੂ ਸਾਹਿਬ ਦੇ ਪਤਾ ਨਹੀਂ ਕਿੰਨੇ ਕੁ ਸਹਿਜ ਪਾਠ ਕਰਤੇ, ਕਿੰਨੇ ਅਖੰਡ ਪਾਠ ਕਰਤੇ, ਫਿਰ ਵੀ ਸਾਨੂੰ ਅਕਲ ਨਹੀਂ ਆਈ, ਫਿਰ ਵੀ ਅਸੀਂ ਜੋੜਾ ਰੱਖੀ ਬੈਠੇ ਹਾਂ ਦਰਬਾਰ ਸਾਹਿਬ ਦੇ ਵਿੱਚ। ਕਿਤੇ ਖੜਾਮਾ ਰੱਖੀ ਬੈਠੇ ਨੇ, ਕਿਤੇ ਛੜੀ ਰੱਖੀ ਬੈਠੇ ਨੇ, ਕਿਤੇ ਕੁਝ ਰੱਖੀ ਬੈਠੇ, ਕਿਤੇ ਕੁਝ ਰੱਖੀ ਬੈਠੇ ਆ।
ਗੁਰੂ ਪਾਤਸ਼ਾਹ ਨੇ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਸਾਨੂੰ ਕੱਢਿਆ ਸੀ ਤੇ ਅਸੀਂ ਦੁਬਾਰਾ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਫਸ ਗਏ ਹਾਂ। ਆ ਜਿਹੜਾ ਸਮਸ਼ਪੁਰ ਗੁਰਦੁਆਰੇ ਦੀ ਮੈਂ ਗੱਲ ਕੀਤੀ ਹੈ ਨਾ, ਸਮਸ਼ਪੁਰ, ਹਾਂ ਇਹਦਾ ਨਾਂ ਗੁਰਦੁਆਰਾ ਬਹਾਦਰਗੜ੍ਹ ਦੇ ਕੋਲ ਹੈ, ਪਟਿਆਲੇ ਵਿੱਚ ਪੈਂਦਾ। ਉਹ ਜਿਹੜੇ ਚੌਧਰੀ ਨੇ ਫੋਨ ਚੱਕਿਆ, ਕਹਿੰਦਾ ਅਸੀਂ 5 ਕਿੱਲੇ ਜ਼ਮੀਨ ਲਈ ਹੈ, ਜਾਣੀ ਕਿ ਸੰਗਤ ਇੰਨੀ ਆਉਣ ਲੱਗ ਗਈ, ਚੜ੍ਹਾਵਾ ਇੰਨਾ ਚੜ੍ਹਨ ਲੱਗ ਗਿਆ, ਇਹ ਤਾਂ ਬਹੁਤ ਵੱਡਾ ਗੁਰਦੁਆਰਾ ਹੈ, ਲੋਕਾਂ ਦੇ ਦੁੱਖ ਦੂਰ ਹੁੰਦੇ ਆ। ਲੋਕਾਂ ਦੇ ਦੁੱਖ ਤੁਸੀਂ ਦੂਰ ਨਹੀਂ ਕਰ ਰਹੇ, ਤੁਸੀਂ ਮਾਨਸਿਕ ਤੌਰ 'ਤੇ ਆਪ ਵੀ ਰੋਗੀ ਹੋ ਅਤੇ ਲੋਕਾਂ ਨੂੰ ਵੀ ਮਾਨਸਿਕ ਤੌਰ 'ਤੇ ਤੁਸੀਂ ਮਾਨਸਿਕ ਰੋਗੀ ਬਣਾ ਰਹੇ ਹੋ, ਗੁਲਾਮ ਬਣਾ ਰਹੇ ਹੋ ਤੁਸੀਂ। ਮੈਂ ਇਹ ਸਿੱਧੀ ਜਿਹੀ ਗੱਲਬਾਤ ਤਾਂ ਕਰਦਾ ਹੁੰਦਾ ਕਿਉਂਕਿ ਬਹੁਤੇ ਲੋਕ ਜਿਹੜੇ ਆ ਉਹ ਮੱਥਾ ਟੇਕਦੇ ਆ, ਅਨਪੜ੍ਹ ਨੇ, ਜਿਵੇਂ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਉੱਦਾਂ ਮੰਨ ਲੈਂਦੇ ਆ। ਉੱਥੇ ਜੇ ਕੋਈ ਗੁਰਦੁਆਰੇ ਬਾਬਾ ਬੈਠਾ ਹੋਵੇ, ਉਹਨੇ ਆਪ ਡੱਕਾ ਦੂਹਰਾ ਨਹੀਂ ਕਰਨਾ ਹੁੰਦਾ। ਜੇ ਕੋਈ ਜਾਂਦਾ, ਲੈ ਪਿਆਰਿਆ ਆਹ ਤੇਰੀ ਸੇਵਾ ਆ, ਜਿਹੜੀ ਚਰਨ ਕਮਲ ਹੈਗੇ ਨੇ ਇਹ ਧੋ ਦੇ ਤੂੰ, ਇਹ ਸੰਗਤ ਦੀ ਚਰਨ ਧੂੜ ਹੈ, ਆ ਜੂਠੇ ਭਾਂਡੇ ਮਾਂਜ ਦੇ। ਜਿਹੜੇ ਗ੍ਰੰਥੀ ਆਪਣੇ ਜੂਠੇ ਭਾਂਡੇ ਆਪ ਨਹੀਂ ਮਾਂਜ ਸਕਦੇ, ਉਹ ਕਿਸੇ ਨੂੰ ਕੀ ਦੱਸਣਗੇ ਬਈ? ਜਿਹੜਾ ਕੋਈ ਉੱਥੇ ਅਨਪੜ੍ਹ ਜਾਂਦਾ, ਲੈ ਆ ਤੁਸੀਂ ਸੇਵਾ ਕਰ ਲਓ, ਆਹ ਝਾੜੂ ਤੁਸੀਂ ਲਾ ਲਓ, ਆਹ ਨਿਸ਼ਾਨ ਸਾਹਿਬ 'ਤੇ ਜਾਨਵਰਾਂ ਨੇ ਬਿੱਠਾਂ ਕੀਤੀਆਂ ਹੋਈਆਂ, ਇਹ ਧੋ ਦਿਓ ਤੁਸੀਂ। ਇਹ ਜਿਹੜਾ PAKHANDWAD ਹੈ ਨਾ, ਸੇਵਾ ਦੇ ਨਾਂ 'ਤੇ ਹੋ ਰਿਹਾ। ਮੈਂ ਜਦੋਂ ਵੀ ਗੱਲ ਕਰਦਾ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੀ ਗੱਲ ਕਰਦਾ, ਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਇਹ PAKHANDWAD ਨੂੰ ਕੋਈ ਥਾਂ ਨਹੀਂ ਹੈਗਾ। ਜੇ ਕਿਤੇ ਗੁਰੂ ਸਾਹਿਬ ਦੀ ਕੋਈ ਨਿਸ਼ਾਨੀ ਪਈ ਹੈ, ਉਹਦਾ ਆਪਾਂ ਸਤਿਕਾਰ ਕਰਨਾ, ਗੁਰੂ ਸਾਹਿਬ ਦੀ ਨਿਸ਼ਾਨੀ ਸਮਝ ਕੇ ਉਹਨੂੰ ਸੰਭਾਲ ਕੇ ਰੱਖਣਾ, ਸਾਡੀ ਵਿਰਾਸਤ ਹੈ ਸਿੱਖ ਕੌਮ ਦੀ। ਪਰ ਗੁਰੂ ਸਾਹਿਬ ਨੇ ਕਿਤੇ ਨਹੀਂ ਕਿਹਾ ਸੀ ਕਿ ਤੁਸੀਂ ਮੇਰੇ ਚੋਲਿਆਂ ਦੇ ਅੱਗੇ ਨੱਕ ਰਗੜੀ ਜਾਇਓ। ਜੇ ਕਿਤੇ ਗੁਰੂ ਸਾਹਿਬ ਦਾ ਕੋਈ ਜੋੜਾ ਸਾਹਿਬ ਪਿਆ, ਤੁਸੀਂ ਉਹਨੂੰ ਸਾਹਿਬ ਬਣਾਤਾ, ਜੋੜਾ ਸਾਹਿਬ, ਦਾਲ ਸਾਹਿਬ, ਪ੍ਰਸਾਦਾ ਸਾਹਿਬ, ਪਾਣੀ ਸਾਹਿਬ, ਲੰਗਰ ਸਾਹਿਬ ਕਹਿੰਦੇ ਨਹੀਂ ਅਸੀਂ। ਇਹ ਗੱਲਾਂ ਜਦੋਂ ਸੁਣਦੇ ਹੋ ਨਾ, ਤੁਹਾਨੂੰ ਐਦਾਂ ਲੱਗਦਾ ਵੀ ਬੂਟਾ ਸਿੰਘ ਬਕਵਾਸ ਕਰਦਾ। ਕੋਈ ਗੱਲ ਨਹੀਂ, ਤੁਸੀਂ ਬਕਵਾਸ ਕਹੋ, ਜੋ ਮਰਜ਼ੀ ਕਹੋ, ਮੈਂ ਗੱਲ ਤੁਹਾਨੂੰ ਇਹ ਕਹਿ ਰਿਹਾ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਕਦੇ ਵੀ PAKHANDWAD ਨੂੰ ਕੋਈ ਥਾਂ ਨਹੀਂ ਹੈਗਾ। ਚਲੋ ਹੁਣ ਮੈਂ ਅਸਲੀਅਤ ਜਿਹੜੀ ਗੱਲ ਕਰਨੀ ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦੇ ਲਿਓ, ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਦਾ ਅੱਜ।
ਤੁਹਾਡੇ ਵਿੱਚੋਂ ਕਿਹੜਾ ਹੈ ਜਿਹੜਾ ਇਹ ਕਹਿੰਦਾ ਹੋਵੇ ਵੀ ਮੇਰਾ ਬੱਚਾ PhD ਕਰ ਜੇ, PPS ਕਰ ਜੇ ਜਾਂ MBBS ਕਰ ਜੇ ਤੇ ਉਹ ਬੱਚਾ ਕਿਸੇ ਡੇਰੇ ਵਿੱਚ ਬੈਠੇ ਤੇ ਸਵਾਹ ਦੀ ਪੁੜੀ ਨਾਲ ਕਿਸੇ ਦਾ ਇਲਾਜ ਕਰੇ, ਇਹ ਤੁਸੀਂ ਚਾਹੁੰਦੇ ਹੋ? ਜੇ ਚਾਹੁੰਦੇ ਹੋ ਫਿਰ ਤਾਂ ਉਹਨੂੰ ਡਾਕਟਰ ਬਣਾਉਣ ਦੀ ਲੋੜ ਨਹੀਂ, ਉਹਨੂੰ ਵਕੀਲ, ਉਹਨੂੰ ਜੱਜ ਬਣਾਉਣ ਦੀ ਲੋੜ ਨਹੀਂ। ਸਵਾਹ ਦੀ ਚੁਟਕੀ ਤਾਂ ਅਨਪੜ੍ਹ ਬੰਦਾ ਵੀ ਚੱਕ ਕੇ ਦੇ ਦੂਗਾ। ਫਿਰ ਜਿਹੜੇ ਐਡੇ ਐਡੇ ਹੌਸਪੀਟਲ ਬਣਾਏ ਹੋ, ਜਦੋਂ ਸਰਕਾਰਾਂ ਬਣਦੀਆਂ ਨੇ ਉਦੋਂ ਪਿੱਟਦੇ ਕਿਉਂ ਹੁੰਦੇ ਹੋ? ਸਾਨੂੰ ਹੌਸਪੀਟਲ ਚਾਹੀਦਾ, ਉਦੋਂ ਪਿੱਟਦੇ ਕਿਉਂ ਹੁੰਦੇ ਹੋ? ਫਿਰ ਉਦੋਂ ਕਹਿ ਦਿਆ ਕਰੋ ਵੀ ਸਰੋਵਰ 'ਚ ਇਸ਼ਨਾਨ ਕਰਕੇ ਅਸੀਂ ਇਲਾਜ ਕਰ ਲਾਂਗੇ, ਸਾਨੂੰ ਹੌਸਪੀਟਲ ਦੀ ਲੋੜ ਹੀ ਨਹੀਂ। ਤੁਹਾਡੇ ਵਿੱਚੋਂ ਕੋਈ ਹੈ ਇਹੋ ਜਿਹਾ ਜਿਹੜਾ ਕਹਿੰਦਾ ਹੋਵੇ ਕਿ ਮੈਂ ਬੱਚੇ ਨੂੰ ਡਾਕਟਰ ਨਹੀਂ ਬਣਾਉਣਾ? ਕਿਸੇ ਕੋਲੇ ਗੱਲ ਕਰ ਲਓ, ਮੇਰਾ ਬੱਚਾ ਤਾਂ ਡਾਕਟਰ ਬਣੂ, ਮੇਰਾ ਬੱਚਾ ਤਾਂ DC ਬਣੂ, ਮੇਰਾ ਬੱਚਾ ਤਾਂ SSP ਲੱਗੇ, ਜੱਜ ਲੱਗੇ ਮੇਰਾ ਬੇਟਾ ਤਾਂ, ਇੱਦਾਂ ਕਹਿੰਦੇ ਅਸੀਂ। ਤੇ ਫਿਰ ਇਹ ਚੀਜ਼ਾਂ ਕਰਾਉਣ ਦੀ ਕੀ ਲੋੜ ਪਈ ਹੈ ਬੱਚਿਆਂ ਨੂੰ? ਫਿਰ ਲੱਖਾਂ ਰੁਪਈਆ, ਕਰੋੜਾਂ ਰੁਪਈਆ ਲਾ ਕੇ ਡਾਕਟਰ ਬਣਾਉਣ ਦੀ, ਜੱਜ ਬਣਾਉਣ ਦੀ ਕੀ ਲੋੜ ਪਈ ਹੈ? ਜੇ ਸਵਾਹ ਦੀਆਂ ਚੁਟਕੀਆਂ ਨਾਲ, ਇਹਨਾਂ ਜੋੜਿਆਂ ਦੇ ਨਾਲ ਇਲਾਜ ਕਰਨਾ। ਇਹ ਨਾ ਸਮਝ ਲਓ ਵੀ ਇਹ ਕਾਮਰੇਡ ਸੋਚ ਹੈ, ਇਹ ਗੁਰੂ ਸਾਹਿਬ ਦੀ ਸੋਚ ਹੈ। ਇਹ ਗੁਰੂ ਸਾਹਿਬ ਨੇ ਆ ਜਿਹੜੇ ਸਰੀਰਕ ਰੋਗ ਨੇ ਨਾ ਦੁਨਿਆਵੀ, ਇਹਨਾਂ ਦੀ ਗੱਲ ਕੀ ਹੈ? ਦਵਾ ਦਾਰੂ ਹੈ, ਚੱਲਦੀ ਰਹੀ ਹੈ ਹਮੇਸ਼ਾ। ਗੁਰੂ ਸਾਹਿਬ ਨੇ ਦਵਾਖਾਨੇ ਬਣਾਏ ਨੇ ਆਪਣੇ ਸਮੇਂ ਦੇ ਵਿੱਚ। ਚਲੋ, ਜਦੋਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ, ਤੁਸੀਂ ਇਤਿਹਾਸ ਵਿੱਚ ਪੜ੍ਹਦੇ ਹੋ, ਸੁਣਾਉਂਦੇ ਹੋ, ਸਾਡੇ ਢਾਡੀ ਕਹਿੰਦੇ ਆ ਵੀ ਇੱਕ ਤੀਰ ਕਮਾਨ ਕੋਈ ਲੈ ਕੇ ਆਇਆ ਸੀ ਤੇ ਉਹ ਤੰਦੀ ਚੜਾਉਂਦੇ ਸੀ, ਜ਼ੋਰ ਲੱਗ ਗਿਆ। ਕਦੋਂ? ਜਦੋਂ ਪਹਿਲਾਂ ਇੱਕ ਪਠਾਣ ਨੇ ਛੁਰਾ ਮਾਰ ਕੇ ਗੁਰੂ ਪਾਤਸ਼ਾਹ ਨੂੰ ਜ਼ਖਮੀ ਕਰਤਾ ਸੀ, ਇੱਕ ਅੰਗਰੇਜ਼ ਨੇ ਉਹਦੇ ਟਾਂਕੇ ਲਾਏ ਸੀ। ਉਹ ਟਾਂਕੇ ਜਿਹੜੇ ਹੈ, ਜਦੋਂ ਗੁਰੂ ਪਾਤਸ਼ਾਹ ਨੇ ਤੰਦੀ ਤੇ ਤੀਰ ਚੜਾਇਆ, ਜ਼ੋਰ ਦੇ ਨਾਲ ਖਿੱਚਿਆ, ਉਹ ਟਾਂਕੇ ਟੁੱਟ ਗਏ ਸੀ, ਖੂਨ ਵਹਿਣਾ ਸ਼ੁਰੂ ਹੋ ਗਿਆ ਤੇ ਗੁਰੂ ਪਾਤਸ਼ਾਹ ਦੀ ਉੱਥੇ ਇਹ ਕਹਿ ਲਈਏ ਕਿ ਸੰਸਾਰ ਤੋਂ ਜਾਣ ਦਾ ਸਮਾਂ ਆ ਗਿਆ, ਸਰੀਰਕ ਤੌਰ ਤੇ ਮੌਤ ਹੋ ਗਈ, ਇਹ ਕਹਿੰਦੇ ਆ ਨਾ। ਤੇ ਉਦੋਂ ਫਿਰ ਗੁਰੂ ਪਾਤਸ਼ਾਹ ਨੇ ਟਾਂਕੇ ਕਿਉਂ ਲਵਾਏ? ਅੰਗਰੇਜ਼ ਡਾਕਟਰ ਤੋਂ ਦਵਾਈ ਕਿਉਂ ਲਈ? ਅਸੀਂ ਗੁਰੂ ਸਾਹਿਬ ਨਾਲੋਂ ਵੀ ਜ਼ਿਆਦਾ ਸਿਆਣੇ ਆ। ਇਹ PAKHANDWAD ਹੈ। ਜਿਹੜੇ ਵੀ ਗੁਰਦੁਆਰੇ ਵਿੱਚ ਕੋਈ ਗੁਰੂ ਸਾਹਿਬ ਦੀ ਨਿਸ਼ਾਨੀ ਪਈ ਹੈ, ਭਾਵੇਂ ਚੋਲਾ ਪਿਆ, ਭਾਵੇਂ ਜੋੜੇ ਪਏ ਨੇ, ਭਾਵੇਂ ਦਸਤਾਰ ਪਈ ਹੈ, ਭਾਵੇਂ ਕੋਈ ਹੋਰ ਕੋਈ ਹੱਥ ਲਿਖ ਕੋਈ ਪੋਥੀ ਪਈ ਹੈ, ਕੁਛ ਵੀ ਪਿਆ, ਕੋਈ ਸ਼ਾਸਤਰ ਪਿਆ, ਉਹ ਨਿਸ਼ਾਨੀਆਂ ਨੇ ਗੁਰੂ ਪਾਤਸ਼ਾਹ ਦੀਆਂ, ਉਹਦੇ ਨਾਲ ਇਲਾਜ ਕਰਨ ਦੀ ਲੋੜ ਹੈ। ਦਮਦਮਾ ਸਾਹਿਬ ਦੇ ਸੀਸਾ ਰੱਖੀ ਬੈਠੇ, ਜਿਹਦਾ ਕਹਿੰਦੇ ਮੂੰਹ ਵਿੰਗਾ, ਉਹ ਉਹਦੇ ਵਿੱਚ ਦੇਖ ਕੇ ਦਾਣੇ ਚੱਬੇ, ਮੂੰਹ ਸਿੱਧਾ ਹੋ ਜਾਊ।
ਇਹ ਸਭ PAKHANDWAD ਪੁਜਾਰੀਆਂ ਨੇ ਬਾਅਦ ਵਿੱਚ ਪੈਦਾ ਕੀਤਾ, ਗੁਰੂ ਸਾਹਿਬ ਨੇ ਨਹੀਂ ਕੀਤਾ। ਸਾਡੀ ਜਿਹੜੀ ਟੱਕਰ ਹੈ ਨਾ, ਉਹ ਗੁਰੂ ਸਾਹਿਬ ਦੇ ਨਾਲ ਨਹੀਂ, ਪੁਜਾਰੀ ਨਾਲ ਹੈ। ਤੁਸੀਂ ਭਗਤਾਂ ਦੀ ਬਾਣੀ ਪੜ੍ਹਦੇ ਹੋ, ਗੁਰੂ ਸਾਹਿਬ ਦੀ ਬਾਣੀ ਪੜ੍ਹਦੇ ਹੋ, ਆਸਾ ਦੀ ਵਾਰ ਵਿੱਚ ਜਿਹੜੇ ਭਿਉਂ ਭਿਉਂ ਕੇ ਛਿੱਤਰ ਫੇਰੇ ਨੇ, ਉਹ ਪੁਜਾਰੀ ਦੇ ਫੇਰੇ ਨੇ। ਤੇ ਪੁਜਾਰੀ ਦੇ ਨਾਲ ਟੱਕਰਾ ਸੀ ਗੁਰੂ ਪਾਤਸ਼ਾਹ ਦਾ, PAKHANDWAD ਦੇ ਨਾਲ ਟਕਰਾਅ ਸੀ ਗੁਰੂ ਪਾਤਸ਼ਾਹ ਦਾ। ਸਾਰੀ ਬਾਣੀ ਦਾ ਟਕਰਾਅ PAKHANDWAD ਦੇ ਨਾਲ। ਮੇਰਾ ਟਕਰਾਅ PAKHANDWAD ਨਾਲ ਹੈ। ਕਮੈਂਟ ਕਰਨਗੇ ਜਾਂ ਫੋਨ ਕਰਨਗੇ, ਤੁਸੀਂ ਗੁਰੂ ਘਰ ਨਾਲ ਮੱਥਾ ਲਾ ਲਿਆ, ਤੁਸੀਂ ਬਾਣੀ ਨਾਲ ਮੱਥਾ ਲਾ ਲਿਆ। ਨਹੀਂ ਭਰਾਵੋ, ਇਹ ਤੁਹਾਡੇ ਕਹਿਣ ਦੀ ਗੱਲ ਹੈ। ਸਾਡਾ ਮੱਥਾ ਪਖੰਡੀਆਂ ਨਾਲ ਹੈ, ਜਿਹੜੇ ਪਖੰਡ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।